Pehredar web channel ਦੇ ਸਮੂਹ ਦਰਸ਼ਕਾਂ ਨੂੰ ਜਸਪਾਲ ਸਿੰਘ ਹੀਰਾ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਦਰਸ਼ਕਾਂ ਨਾਲ ਸਾਂਝ ਪਾਉਣ ਜਾ ਰਹੇ ਹਾਂ, ਅੱਜ ਦਾ ਇਹ ਐਪੀਸੋਡ ਸ਼ਾਇਦ ਇਤਿਹਾਸਕ ਐਪੀਸੋਡ ਬਣਨ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਲਾਉਣ ਵਾਲੇ ਸੰਘ ਪਰਿਵਾਰ ਵੱਲੋਂ ਇੱਕ ਬੜਾ ਅਹਿਮ ਫੈਸਲਾ ਜਿਹੜਾ ਉਹ ਸਿੱਖ ਕੌਮ ਦੀ ਹੋਣੀ ਨੂੰ ਲੈ ਕੇ ਕੱਲ੍ਹ 17 ਤਰੀਕ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕੀਤਾ ਜਾ ਰਿਹਾ। ਸ਼੍ਰੋਮਣੀ ਕਮੇਟੀ ਦੇ ਉਹ ਮੈਂਬਰ ਜਿਨ੍ਹਾਂ ਨੂੰ ਅਸੀਂ ਡੰਗ ਚਲਾਊ ਮੈਂਬਰ ਆਖਦੇ ਹਾਂ, ਕਿਉਂਕਿ ਸੁਪਰੀਮ ਕੋਰਟ ਨੇ ਇਸ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਜਿਹੜੀ ਮਾਨਤਾ ਹੈ ਹਾਲੇ ਤੱਕ ਨਹੀਂ ਦਿੱਤੀ। ਸੋ 150 ਮੈਂਬਰਾਂ ਵੱਲੋਂ ਇੱਕ ਚਿੱਠੀ ਆ ਜਿਹੜੀ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਦਿੱਤੀ ਗਈ ਆ ਤੇ ਉਸ ਚਿੱਠੀ ਨੂੰ ਆਧਾਰ ਬਣਾ ਕੇ ਕੱਲ੍ਹ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਡੰਗ ਚਲਾਊ ਅੰਤਰਿਮ ਕਮੇਟੀ ਆ ਉਹਦੇ ਵੱਲੋਂ ਇੱਕ ਜਿਹੜਾ ਫੈਸਲਾ ਲਿਆ ਜਾਣਾ, ਉਹ ਅੱਜ ਸਾਰਾ ਪੰਥ ਉਸ ਬਾਰੇ ਜਾਣਦਾ ਕਿ ਉਸ ਫੈਸਲੇ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਬਲਵੰਤ ਸਿੰਘ ਨੰਦਗੜ੍ਹ ਦੀ ਛੁੱਟੀ ਕੀਤੀ ਜਾਣੀ ਤੈਅ ਹੈ। ਉਹ ਛੁੱਟੀ ਕਿਉਂ ਕੀਤੀ ਜਾ ਰਹੀ ਆ ਉਸ ਬਾਰੇ ਵੀ ਕੌਮ ਬਾਖੂਬੀ ਜਾਣੂ ਆ। ਸੋ ਸਾਡੇ ਲਈ ਇਹ ਖੁਸ਼ਕਿਸਮਤੀ ਦੀ ਗੱਲ ਹੈ ਕਿ ਅੱਜ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਨੰਦਗੜ੍ਹ ਇਸ ਵਿਸ਼ੇ ਤੇ, ਇਸ ਮੁੱਦੇ ਤੇ ਆਪਣੇ ਵਿਚਾਰ ਪੇਸ਼ ਕਰਨ ਲਈ ਸਾਡੇ ਸਟੂਡੀਓ ਵਿੱਚ ਆਏ ਨੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਸਿੰਘ ਸਾਹਿਬ, ਜਿਸ ਤਰ੍ਹਾਂ ਮੈਂ ਦਰਸ਼ਕਾਂ ਨਾਲ ਗੱਲ ਸਾਂਝੀ ਕੀਤੀ ਆ ਕਿ ਇਹ ਗੱਲ ਚਿੱਟੇ ਦਿਨ ਵਾਂਗ ਸਾਫ਼ ਹੋ ਚੁੱਕੀ ਆ ਕਿ ਕੱਲ 17 ਤਰੀਕ ਨੂੰ ਸ਼੍ਰੋਮਣੀ ਕਮੇਟੀ ਦੀ ਜਿਹੜੀ ਡੰਗ ਚਲਾਊ ਅੰਤਰਿਮ ਕਮੇਟੀ ਆ ਉਹਦੇ ਵੱਲੋਂ ਤੁਹਾਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਜਾਣਾ ਚਾਹੀਦਾ, ਪਰੰਤੂ ਉਸ ਨੂੰ ਲੈ ਕੇ ਕਿ ਤੁਹਾਨੂੰ ਫਾਰਗ ਕਿਉਂ ਕੀਤਾ ਜਾ ਰਿਹਾ, ਜਿਸ ਤਰ੍ਹਾਂ ਪੰਜਾਬੀ 'ਚ ਕਿਹਾ ਜਾਂਦਾ ਵਾ ਕਿ ਆਟਾ ਗੁੰਨਦੀ ਤੇ ਹਿਲਦੀ ਕਿਉਂ, ਉਸ ਕੋਈ ਦੋਸ਼ ਨੇ ਜਿਹੜੇ ਮਹਾਂਦੋਸ਼ ਜਿਨ੍ਹਾਂ ਨੂੰ ਨਾਂ ਦਿੱਤਾ ਜਾ ਰਿਹਾ ਉਹ ਤੁਹਾਡੇ ਤੇ ਲਾਏ ਜਾ ਰਹੇ ਨੇ ਕਿ JATHEDAR ਨੰਦਗੜ੍ਹ ਸਾਹਿਬ ਨੇ ਆਹ ਦੋਸ਼ ਲਾਇਆ, ਇਸ ਕਰਕੇ ਅਸੀਂ ਇਹਨਾਂ ਨੂੰ ਅਹੁਦੇ ਤੋਂ ਫਾਰਗ ਕਰ ਰਹੇ ਹਾਂ। ਉਸ ਬਾਰੇ ਅਸੀਂ ਜਾਣਨਾ ਚਾਹਾਂਗੇ ਤੇ ਸਮੁੱਚੀ ਕੌਮ ਜਾਣਨਾ ਚਾਹੂਗੀ ਕਿ ਉਹ ਦੋਸ਼ ਨੇ ਜਿਹੜੇ ਉਹ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਝੂਠੇ ਨੇ।
ਕਰਨਲ ਸਾਹਿਬ, ਦੋਸ਼ ਸਾਰੇ ਝੂਠੇ ਹੈ।
ਜੀ।
ਝੂਠੇ ਇਸ ਕਰਕੇ ਹੈਗੇ ਕਿ ਅਸਲ ਗੱਲ ਹੈਗੀ ਜਿਹੜੀ ਉਹ ਮੁੱਦਾ ਹੈਗਾ ਬਿਕਰਮੀ ਕੈਲੰਡਰ ਲਾਗੂ ਕਰਨ ਦਾ, ਜਿੱਦਾਂ ਕਿ ਅਕਾਲੀ ਦਲ ਉੱਥੇ ਐਗਰੀਮੈਂਟ ਕਰਕੇ ਆਇਆ ਇਹਨਾਂ ਨਾਲ, ਭਾਜਪਾ ਵਾਲਿਆਂ ਨਾਲ, ਸਮਝੋ RSS ਵਾਲਿਆਂ ਨਾਲ।
ਜੀ।
ਉਹਨਾਂ ਨੇ ਆਖਿਆ ਤੁਹਾਡਾ ਅਲਾਇੰਸ ਸੀ, ਕਿਉਂਕਿ ਕਾਫੀ ਚਿਰ ਦੇ ਉਹ ਇਸ ਗੱਲ 'ਤੇ ਸੀਗੇ ਵੀ ਉਹਨਾਂ ਦੇ ਛੋਟੇ ਲੀਡਰ ਬੋਲ ਰਹੇ ਸੀ ਵੀ ਅਸੀਂ ਵੱਖਰੀਆਂ ਚੋਣਾਂ ਲੜਾਂਗੇ, ਵੱਖਰੀਆਂ ਚੋਣਾਂ ਲੜਾਂਗੇ। ਇਹ ਮਗਰ ਮਗਰ ਉਹਨੇ ਕਹਿੰਦੇ ਸੀ ਨਹੀਂ ਸਾਡਾ ਅਲਾਇੰਸ ਆ, ਸਾਡਾ ਅਲਾਇੰਸ ਆ। ਇਹ ਮਗਰ ਚੇਚੜ ਵਾਂਗੂ ਚੁੰਬੜੇ ਹੋਏ ਸਨ, ਪਰ ਉਹਨਾਂ ਨੇ ਅਖੀਰ ਦੇ ਵਿੱਚ ਸਾਫ਼ ਕਰਤਾ ਵੀ ਜੇ ਤੁਸੀਂ ਬਿਕਰਮੀ ਕੈਲੰਡਰ ਲਾਗੂ ਕਰੋਗੇ ਫਿਰ ਤਾਂ ਤੁਹਾਡੇ ਨਾਲ ਹੈ, ਨਹੀਂ ਬਿਲਕੁਲ ਤੁਹਾਡੇ ਨਾਲ ਨਹੀਂ। ਇਹਨਾਂ ਨੇ ਉਸੇ ਗੱਲ ਨੂੰ ਲੈ ਕੇ ਬਹਾਨੇ ਬਣਾਏ ਆ, ਜਿਸ ਤਰ੍ਹਾਂ ਕਿ ਸੇਵਾ ਸਿੰਘ ਠੀਕਰੀ ਵਾਲੇ ਨੂੰ ਕਹਿੰਦਾ ਸੀ ਕਿ ਇਹ ਤਾਂ ਗੜਬੀ ਚੋਰ ਹੈ, ਇਸ ਤਰ੍ਹਾਂ ਹੀ ਕਿਉਂਕਿ ਲੇਲਾ ਪਾਣੀ ਪੀਂਦਾ ਸੀ, ਉਹਨੂੰ ਖਾਣਾ ਸੀ, ਉਹਨੂੰ ਆਦਾ ਤੂੰ ਪਿਛਲੇ ਪਾਸੇ ਪਾਣੀ ਕਿਉਂ ਪੀਂਦਾ? ਇਹ ਬਹਾਨੇ ਹੁੰਦੇ ਆ। ਇਹ ਬਹਾਨਾ ਨੇ ਲਾਇਆ ਕਿ ਇਹ ਸਿੰਘ ਸਾਹਿਬ ਨੇ ਪੰਜ ਪਿਆਰਿਆਂ ਨੂੰ ਇਹਦੀ ਬੇਅਦਬੀ ਕਰੀ ਹੈ। ਜਿਹੜੇ ਸਿੰਘ ਸਾਹਿਬ ਨੇ ਜਦੋਂ ਤੋਂ ਕਿ ਗੁਰੂ ਗ੍ਰੰਥ ਸਾਹਿਬ ਦਾ 3 ਸ਼ਤਾਬਦੀਆਂ ਮਨਾਈ ਜਾਂਦੀਆਂ ਸਨ, ਜਾਣੀਆਂ ਸਨ, ਉਹਦੇ ਸੰਬੰਧ ਦੇ ਵਿੱਚ ਮੈਂ ਇੱਕ ਫੌਜ ਬਣਾਈ ਸੀ ਜਿਹਦਾ ਨਾਂ ਕਿ ਨੂੰ ਖਾਲਸਾ ਫੌਜ, ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਦੇ ਵਿੱਚ ਤੇ ਮਰਜ਼ਾਦਾ ਸੰਬੰਧ ਵਿੱਚ ਇਹਨਾਂ ਨੇ ਅੱਜ ਤੱਕ ਕੰਮ ਕਰਦੀ ਰਹੀ ਹੈ। ਤੇ ਮੈਂ ਕਿਵੇਂ ਪੰਜ ਪਿਆਰਿਆਂ ਨੂੰ ਕਹਿ ਸਕਦਾ ਵੀ ਪੰਜ ਪਿਆਰਿਆਂ ਦੀ ਬੇਅਦਬੀ ਕਰ ਸਕਦਾ, ਜਾਂ ਪੰਜ ਪਿਆਰਿਆਂ ਦੇ ਸੰਬੰਧ ਜਾਂ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਜਿਹਦੇ ਸੰਬੰਧ ਵਿੱਚ ਲੜਾਈ ਕਰਦੇ ਨੇ, ਲੜਦੇ ਰਹੇ ਹੁਣ ਤੱਕ ਵੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੋ। ਗੁਰੂ ਸਾਹਿਬ ਦਾ ਜਿੱਥੇ ਕਿਤੇ ਬੇਅਦਬੀ ਹੁੰਦੀ ਸੀ ਜਾਂ ਉੱਥੇ ਤੇ ਨਸ਼ੇ ਵਰਤੇ ਸੀ ਜਾਂ ਕਿ ਉੱਥੇ ਜਿਹੜਾ ਤੰਬਾਕੂ ਵਰਤਿਆ ਜਾਂਦਾ ਸੀ, ਸ਼ਰਾਬਾਂ ਚੜ੍ਹਦੀਆਂ ਸੀ, ਉੱਥੇ ਮਹਾਰਾਜ ਸਰੂਪ ਜਿਹੜੇ ਸੀ ਅਸੀਂ ਉੱਥੋਂ ਇੱਕ ਨੂੰ ਖਾਲਸਾ ਫੌਜ ਦੇ ਨਾਲ ਤੇ ਅਸੀਂ ਉਹਨਾਂ ਥਾਵਾਂ ਜਾਂ ਤਾਂ ਮਰਜ਼ਾਦਾ ਕਾਇਮ ਕਰਾਈ ਤੇ ਜਾਂ ਉੱਥੋਂ ਚੱਕ ਕੇ ਗੁਰੂ ਗੁਰਦੁਆਰਿਆਂ ਚ ਪਹੁੰਚਾਏ। ਤੇ ਮੈਂ ਕਿਵੇਂ ਕਹਿ ਸਕਦਾ ਪੰਜ ਪਿਆਰਿਆਂ ਨੂੰ, ਜਿਹੜੇ ਕਿ ਜਦੋਂ ਤੋਂ ਮੇਰੀ ਸੇਵਾ ਲਈ ਮੈਨੂੰ ਮਿਲੀ ਹੈ, ਦਮਦਮਾ ਸਾਹਿਬ ਦੀ ਸੇਵਾ ਮਿਲੀ ਹੈ, ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਮਿਲੀ, ਉਦੋਂ ਤੋਂ ਲਾ ਕੇ ਮੈਂ ਜਿਹੜੀ ਸੇਵਾ ਕਰ ਰਿਹਾ ਤੇ ਮੈਂ ਤਾਂ ਸਮਰਪਿਤ ਕਰ ਰਿਹਾ ਗੁਰੂ ਪੰਥ ਦੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਪੰਜ ਪਿਆਰਿਆਂ ਨੂੰ ਸਮਰਪਿਤ ਕਰ ਰਿਹਾ। ਤੇ ਮੇਰੇ ਝੂਠਾ ਦੋਸ਼ ਤਾਂ ਨਾਲ ਉਹਨਾਂ ਨੂੰ ਕਹਿ ਦੇਣ ਵੀ ਅਸੀਂ ਬਿਕਰਮ ਏਜੰਡਾ ਉਹਨਾਂ ਨਾਲ ਐਗਰੀਮੈਂਟ ਕਰ ਲਿਆ, ਅਸੀਂ ਕਰਨਾ ਲਾਗੂ, ਝੂਠ ਕਿਉਂ ਮਾਰਦੇ? ਕਹਿ ਦੇਣ ਕਿ ਅਸੀਂ ਬਿਕਰਮ ਏਜੰਡਾ ਲਾਗੂ ਕਰਨਾ ਹੈ, ਪਾਸੇ ਤੈਨੂੰ ਪਾਸੇ ਕਰਕੇ, ਮੇਰੇ ਤੋਂ ਪਾਸੇ ਕਰਕੇ ਕਰ ਸਕਦੇ, ਮੇਰੇ ਹੁੰਦੇ ਨਹੀਂ ਕਰ ਸਕਦੇ। ਅਸਲ ਰੌਲਾ ਇਹ ਹੈ।
ਸਿੰਘ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਕੀ ਅਸੀਂ ਇਹ ਗੱਲ ਮੰਨੀਏ ਕਿ ਬਾਦਲ ਦਲ ਵੱਲੋਂ ਭਾਜਪਾ ਨਾਲ ਦੋਸਤੀ ਲਈ, ਜਾਂ ਅਸੀਂ ਕਹਿ ਦਈਏ ਕਿ ਆਪਣੀ ਜਿਹੜੀ ਪੰਜਾਬ ਦੀ ਸਿਆਸਤ ਦੀ ਕੁਰਸੀ ਬਚਾਉਣ ਲਈ ਤੁਹਾਡੀ ਬਲੀ ਦਿੱਤੀ ਜਾ ਰਹੀ ਆ?
ਇਹ ਤਾਂ ਹੁਣ ਸਾਫ਼ ਹੀ ਝੂਠਾ ਬਣਾ ਰਿਹਾ ਹੈ। ਇੱਕ ਤਾਂ ਪਹਿਲੀ ਤਾਂ ਗੱਲ ਵੀ ਜਿੱਦਾਂ ਹੁਣ ਕਹਿੰਦੇ ਪੰਜ ਪਿਆਰਿਆਂ ਨੂੰ ਬੁਲਾਇਆ, ਪੰਜ ਪਿਆਰਿਆਂ ਨੂੰ ਇਹਨਾਂ ਨੇ ਜੇ ਬੇਅਦਬੀ ਕੀਤੀ, ਉਹ ਤਾਂ 27 ਤਰੀਕ ਦੀ ਗੱਲ ਹੈ ਤੇ 6 ਦਸੰਬਰ ਨੂੰ ਤਾਂ ਮੈਂ ਅਸਤੀਫਾ ਮੰਗਣ ਆ ਗਈ ਸੀ। ਜੇਕਰ ਇਹ ਮੈਂ ਪੰਜ ਪਿਆਰਿਆਂ ਵਾਲੀ ਗੱਲ ਦੇ ਵਿੱਚ ਹੁੰਦੀ ਤਾਂ ਗੱਲ ਤਾਂ ਫਿਰ 6 ਨੂੰ ਕਿਉਂ ਆਏ ਅਸਤੀਫਾ ਮੰਗਣ? ਇਹ ਸਾਰਾ ਜਿਹੜਾ ਹੈਗਾ ਹੈ, ਇਹ ਇਹਨਾਂ ਦਾ ਝੂਠ ਦਾ ਪਲੰਦਾ ਹੈ। ਸਿਰਫ ਗੱਲ ਹੈਗਾ RSS ਨੂੰ ਖੁਸ਼ ਕਰਨ ਦੇ ਵਾਸਤੇ, ਉਹਨਾਂ ਦਾ ਏਜੰਡਾ ਲਾਗੂ ਕਰਨ ਦੇ ਵਾਸਤੇ ਜਿਹੜੇ ਸੀਗੇ। ਮੈਂ ਉਹਨਾਂ ਕੇ ਪ੍ਰਬੰਧਕ ਹੈ, ਜਿਹੜੇ ਪ੍ਰਬੰਧਕਾਂ ਨੂੰ ਜ਼ਰੂਰ ਕਿਹਾ ਮੈਂ RSS ਦੇ ਮੈਂਬਰ ਹੈ, ਮੈਂ ਹੁਣ ਕਹਿੰਦਾ ਨਹੀਂ ਕਿਹਾ ਹੈਗਾ। ਪ੍ਰਬੰਧਕ ਜਿਹੜੇ RSS ਦਾ ਏਜੰਡਾ ਲਾਗੂ ਕਰਾਉਣ ਦੇ ਵਾਸਤੇ RSS ਦੇ ਮੈਂਬਰ ਨੇ। ਕਦੇ ਇਹ ਨਹੀਂ, ਪਹਿਲਾਂ ਪਹਿਲੀ ਵਾਰ ਕਿੰਨੀ ਕਿੰਨੀ ਵਾਰੀ ਗੁਰਪੁਰਬ ਵੀ ਹੁੰਦੇ ਨੇ, ਕਦੇ ਨਹੀਂ ਆਏਗੀ। ਇਹ ਸੱਦੇ ਸੀ, ਸਰਕਾਰ ਨੇ ਸੱਦੇ ਸੀ ਸਾਰੇ ਸੱਦ ਕੇ, ਕਿਉਂਕਿ ਸਰਕਾਰ ਦੇ ਹੱਥ 'ਚ ਸ਼੍ਰੋਮਣੀ ਕਮੇਟੀ ਦਾ ਆਪਦੇ ਤਾਂ ਬਸ ਕੋਈ ਨਹੀਂ, ਸ਼੍ਰੋਮਣੀ ਕਮੇਟੀ ਦੇ ਨਾ ਕੋਈ ਮੈਂਬਰ ਦੇ ਵੱਸ ਨਾ ਪ੍ਰਧਾਨ ਦੇ ਵੱਸ, ਜੋ ਹੁਕਮ ਆਉਂਦਾ ਉਹ ਕਰਦੇ। ਆ ਕੇ ਇੱਕ ਬੰਦਾ ਭੇਜਿਆ ਉੱਥੋਂ, ਭੇਜ ਕੇ ਬੰਦੇ ਨੂੰ ਨਾਲ ਇਹਨਾਂ ਨੂੰ ਸੱਦਿਆ, ਸੱਦ ਕੇ ਤੇ ਨਾਲ ਜਿਹੜੇ ਸ਼ਾਮਲ ਕੀਤੇ ਉਹ RSS ਦਾ ਏਜੰਡਾ ਲਾਗੂ ਕਰਨ ਦੇ ਵਾਸਤੇ ਕਿਹਾ ਸੀ ਇਹ ਜਿਹੜੇ ਪ੍ਰਬੰਧਕ ਹੈ ਇਹ RSS ਦੇ ਮੈਂਬਰ ਹੈ, ਏਜੰਡਾ RSS ਦਾ ਲਾਗੂ ਕਰਨਾ ਹੈ, ਕਿਉਂਕਿ ਇਹ ਜਿਹੜਾ ਹੈਗਾ ਗੁਰਪੁਰਬ ਦੇ ਜਿਹੜੇ ਉਹਦੇ ਵੀ ਹਰਨ ਸਾਹਿਬ ਤੁਸੀਂ ਸੁਣਿਆ ਹੋਵੇਗਾ ਕਿ ਜਿਹਦੇ ਸ਼ਹੀਦੀ ਜੋੜ ਮੇਲਾ ਸੀ ਸਾਹਿਬਜ਼ਾਦਿਆਂ ਦਾ, ਜਿਸ ਦਿਨ ਕਿ ਉਹਦੇ ਜਿਹੜਾ ਕਿ ਆਦੀ ਬਬਾਣ, ਉਹਦੇ ਬਬਾਣ ਜਾਣਾ ਸੀ, ਨਿਕਲਣਾ ਸੀ, ਤੇ ਬਬਾਣ ਵਾਲੇ ਦਿਨ ਇਹ ਨਗਰ ਕੀਰਤਨ ਕਰ ਰਹੇ ਸੀ। ਇਸ ਕਰਕੇ ਜਿਹੜਾ ਸੀਗਾ ਇਹ ਮੈਂ ਕਿਹਾ ਸੀਗਾ ਵੀ ਭਾਈ ਤੁਸੀਂ ਇਹ ਨਾ ਕਰੋ, ਇਹ ਗੁਰਮਤਿ ਦੇ ਅਨੁਸਾਰ ਨਹੀਂ ਹੈ। ਤੇ ਮੋਦੀ ਨੇ ਉਹਦੇ ਉਹ ਜਿੱਤੀ ਸੀ, ਵਧਾਈ ਦਿੱਤੀ ਸੀ। ਦਿੱਤੀ ਵਧਾਈ ਕਾਹਦੀ? ਗੁਰਪੁਰਬ ਦੀ, ਕਿ ਇਹ ਸ਼ਹੀਦੀਆਂ ਨੂੰ ਭੁੱਲ ਜਾਣ। ਇਹ ਨਾਲ ਜਿਹੜੇ ਸਾਧ ਲਾਏ ਨੇ ਮੂਹਰੇ ਆ ਸੰਤ, ਜਿਹੜੇ ਸੰਤ ਆਪਦੇ ਆਪਦੇ ਵੱਡੇ ਚੋਣਾਂ ਵਾਲੇ ਮਹਾਂਪੁਰਸ਼ ਬਣੇ ਨੇ, ਇਹਨਾਂ ਨੂੰ ਮੂਹਰੇ ਲੱਗਿਆ ਹੋਇਆ। ਇਹ ਏਜੰਡਾ ਇਹ ਪਾਸ ਕਰਦੇ ਆ, ਮੁੱਛ ਹੱਥ ਹੈ ਆਰਐਸਐਸ ਦਾ, ਇਹ ਮੂਹਰੇ ਅੱਗੇ ਅੱਗੇ ਬਣਾਏ ਹੋਏ ਨੇ ਵੀ ਤੁਸੀਂ ਕਰਾਉਣਾ ਇਹ, ਕਿਉਂਕਿ ਇਹਨਾਂ ਨੇ ਤਾਂ ਨਾ ਤਾਂ ਗੁਰੂਆਂ ਦੇ ਦਿਨ ਮਨਾਉਣੇ, ਨਾ ਇਹਨਾਂ ਨੇ ਸ਼ਹੀਦਾਂ ਦੇ ਦਿਨ ਮਨਾਉਣੇ। ਇਹਨਾਂ ਨੇ ਮਨਾਉਣੇ ਆ ਤਾਂ ਬਰਸੀਆਂ ਮਨਾਉਣੀਆਂ, ਸੰਤਾਂ ਦੀਆਂ ਬਰਸੀਆਂ ਮਨਾਉਣੀਆਂ ਆਪਦੇ ਦੀਆਂ ਪਹਿਲਾਂ ਮਰ ਗਿਆਂ ਦੀਆਂ, ਤੇ ਜਾਂ ਇਹਨਾਂ ਨੇ ਪੁੰਨਿਆਮਾਸੀ ਪੂਰਨਮਾਸੀ ਮਨਾਉਣੀਆਂ। ਇਹਨਾਂ ਤਾਂ ਅਕਾਲ ਤਖਤ ਨਾਲ ਸੰਬੰਧ ਹੀ ਕੋਈ ਨਹੀਂ ਹੈ। ਅਕਾਲ ਤਖਤ ਤੇ ਜਾਣ ਦਾ ਇਹਨਾਂ ਦਾ ਕੀ ਮਤਲਬ ਹੈ? ਜਦੋਂ ਅਕਾਲ ਤਖਤ ਦੀ ਆਪਦੇ ਡੇਰਿਆਂ ਵਿੱਚ ਮਰਜ਼ਾਦਾ ਨਹੀਂ ਲਾਗੂ ਕਰਦੇ, ਇਹਦਾ ਮਤਲਬ ਨਹੀਂ ਅਕਾਲ ਤਖਤ ਜਾ ਕੇ ਕੋਈ ਪ੍ਰੋਟੈਸਟ ਕਰਨ। ਅਕਾਲ ਤਖਤ ਤੇ ਉਹਨੂੰ ਬੁਲਾਇਆ ਜਾਂਦਾ ਹੈ ਜਿਹੜਾ ਗੁਰੂ ਅਕਾਲ ਤਖਤ ਦੀ ਮਰਜ਼ਾਦਾ ਨੂੰ ਮੰਨਦਾ। ਇਹ ਮਰਜ਼ਾਦਾ ਨੂੰ ਮੰਨਦੇ ਨਹੀਂਗੇ। 1995 ਦੇ ਇੱਕ ਇਹਨਾਂ ਦੇ ਖਿਲਾਫ ਇੱਕ ਹੋਇਆ ਸੀਗਾ ਮੁਕੱਦਮਾ, ਉਦੋਂ ਹੋਇਆ ਸੀ ਤੁਸੀਂ ਗੁਟਕੇ ਜਿਹੜੇ ਉਹਨਾਂ ਦੇ ਵਿੱਚ ਸੰਪਟ ਪਾਠ ਲਾ ਕੇ ਤੇ ਗੁਟਕੇ ਬੇਅਦਬੀ ਕਰਤੀ ਕੋਈ ਬਾਣੀ ਦੀ, ਤੇ ਅੱਜ ਵੀ ਕਰ ਰਹੇ ਨੇ। ਉਸ ਤਰ੍ਹਾਂ ਇਹਨਾਂ ਨੂੰ ਤਾਂ ਕੋਈ ਨਹੀਂ ਕਹਿੰਦੇ ਵੀ ਤੁਸੀਂ ਮਰਜ਼ਾਦਾ ਭੰਗ ਕਰਦੇ ਮੇਰੇ ਤੇ ਬਗੈਰ ਮਤਲਬ ਵੀ ਤੁਸੀਂ ਸਿੱਧਾ ਕਹਿ ਦਿਓ ਅਸੀਂ ਜਿਹੜਾ ਹੈ, ਜਿਹੜਾ ਸਾਡਾ ਅਲਾਇੰਸ ਹੋ ਗਿਆ ਉਹਨਾਂ ਨਾਲ ਭਾਈ ਤਾਂ ਰਹੂਗਾ ਅਲਾਇੰਸ। ਉਹ ਕਹਿੰਦੇ ਆ ਤੁਹਾਡੇ ਨਾਲ ਤਾਂ ਰੱਖਾਂਗੇ ਜੇ ਕੋਈ ਬਿਕਰਮ ਏਜੰਡਾ ਲਾਗੂ ਕਰਨਗੇ ਤਾਂ ਬਿਕਰਮ ਏਜੰਡਾ ਲਾਗੂ ਕਰਦੇ, ਪਰ ਝੂਠ ਤਾਂ ਨਾ ਮਾਰੋ, ਮੇਰੇ ਤੇ ਦੋਸ਼ ਤਾਂ ਨਾ ਲਾਓ। ਜਿਹੜਾ ਸੇਵਾ ਕਰਨਾ ਨਾ ਮੈਂ ਤਨਖਾਹ ਲੈਣਾ ਨਾ ਕੋਈ ਕੁਝ ਕਰਨਾ, ਸੇਵਾ ਕਰਾਈ ਹੈ ਕਿ ਹੁਣ ਤੱਕ ਜਿਹੜੀ ਸੇਵਾ ਕਰਾਈ ਹੈ ਬੇਅੰਤ ਸੇਵਾ ਕਰਾਈ ਉੱਥੇ ਲੋਕਾਂ ਤੋਂ, ਤਨਖਾਹ ਮੈਂ ਨਹੀਂ ਲੈਂਦਾ। ਘਰ ਵਾਲੇ ਤੋਂ ਮੇਰਾ ਹਿਸਾਬ ਕਿਤਾਬ ਵੱਖੋ ਵੱਖਰਾ, ਉਹਨੇ ਮੁੰਡੇ ਤੋਂ ਮੰਗਣੇ ਘਰੋਂ ਪੈਸੇ, ਮੈਂ ਪੈਸੇ ਨਹੀਂ ਦੇਣਾ, ਉਹਨੂੰ ਉੱਥੇ ਲਾ ਦੇਣਾ। ਇਸ ਕਰਕੇ ਜਿਹੜਾ ਹੈਗਾ ਇਹ ਦੋਸ਼ ਨਾ ਮੇਰੇ ਤੇ ਲਾਉਣ ਨੂੰ ਇਸੇ ਪਾਸੇ ਕਰ ਦਿਓ।